ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਕ ਹੋਰ ਨਵਾਂ ਦਿਨ, ਨਵਾਂ ਸਫ਼ਰ, ਨਵੇਂ ਲੋਕ ਤੇ ਨਵਾਂ ਸ਼ਹਿਰ। ਅੱਜ ਦਿਨ ਹੈ ਸ਼ੁੱਕਰਵਾਰ 15 ਅਗਸਤ 2025। ਅੱਜ ਆ ਸੁਤੰਤਰ ਦਿਵਸ ਬਾਈ। ਤੇ ਬਾਕੀ ਆਪਾਂ ਨਹਾ ਧੋ ਕੇ ਤਿਆਰ ਹੋ ਗਏ ਸੀਗੇ, ਮੱਥਾ ਟੇਕਣ ਚੱਲਦੇ ਆਂ। ਸਮਾਨ ਹਜੇ ਉਵੇਂ ਹੀ ਖਿਲਰਿਆ ਪਿਆ ਆਸੇ ਪਾਸੇ। ਇਹ ਆਪਣੇ ਕੋਲੇ 12 ਵਜੇ ਤੱਕ ਕਮਰਾ ਹੋ ਸਕਦਾ, ਆਪਾਂ ਇੱਥੋਂ 12 ਵਜੇ ਨਿਕਲੀਏ ਤੇ ਸ਼ਾਇਦ ਅੱਜ ਆਪਾਂ ਨੂੰ ਇੱਥੇ ਹੀ ਰੁਕਣਾ ਪਵੇ ਅਨੰਦਪੁਰ ਸਾਹਿਬ ਹੀ। ਬਾਕੀ ਚਲੋ ਚੱਲਦੇ ਆਂ। ਆ ਜਾ ਬਈ ਮਨਪ੍ਰੀਤ, ਚੱਲੀਏ।
ਗੁਰਵਿੰਦਰ ਆ ਬਾਈ।
ਉਹ ਯਾਰ ਮੈਨੂੰ ਨਹੀਂ ਪਤਾ। ਚੱਲ ਗੁਰਵਿੰਦਰ ਆਇਆ, ਚੱਲੀਏ ਯਾਰ।
ਰੋਜ਼ ਨਾਂ ਬਦਲਦਾ ਤੂੰ ਮੇਰਾ।
ਹਾਂਜੀ ਬਈ, ਇਸ ਟਾਈਮ ਆਪਾਂ ਸਾਹਮਣੇ ਖੜੇ ਹਾਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਜੋ ਕਿ ਸਿੱਖਾਂ ਦਾ ਦੂਜਾ ਤਖਤ ਹੈ। ਇਹ ਨਗਰੀ ਸ੍ਰੀ ਗੁਰੂ ਤੇਗ ਬਹਾਦਰ ਦੁਆਰਾ ਵਸਾਈ ਗਈ ਸੀਗੀ ਤੇ ਬਾਕੀ ਅੱਜ ਤੁਹਾਨੂੰ ਕਰਵਾਉਣੇ ਆ ਦਰਸ਼ਨ। ਚੱਪਲਾਂ ਜਮ੍ਹਾਂ ਕਰਾਤੀਆਂ, 995 ਟੋਕਨ ਮਿਲਿਆ। ਤੇ ਜਦੋਂ ਇਸ ਨਗਰੀ ਨੂੰ ਵਸਾਇਆ ਗਿਆ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ 1665 ਵਿੱਚ, ਤਾਂ ਉਸ ਸਮੇਂ ਦਾ ਨਾਂ ਚੱਕ ਨਾਨਕੀ ਵਜੋਂ ਰੱਖਿਆ ਗਿਆ ਸੀ, ਹੈ ਨਾ। ਤੇ ਫਿਰ ਬਾਅਦ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ ਦਾ ਨਾਂ ਅਨੰਦਪੁਰ ਸਾਹਿਬ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਰੱਖਤਾ ਸੀ।
ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਜਾ ਕੇ ਗੁਰੂ ਮਹਾਰਾਜ ਦੀ ਹਾਜ਼ਰੀ ਭਰਦੇ ਹਾਂ।
ਕੀ ਹੋ ਗਿਆ? ਉਧਰਲੀ ਲਾਈਨ 'ਚ ਜਾਣਾ?
ਹਾਂ, ਇਧਰੋਂ ਪਰਚੀ ਮਿਲਦੀ ਹੈ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਆ ਵਸੇ ਸੀ ਤੇ ਇੱਥੇ ਹੀ ਉਹਨਾਂ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਮਤਲਬ ਕਿ ਨੀਂਹ ਰੱਖੀ ਸੀ। 13 ਅਪ੍ਰੈਲ 1699 ਨੂੰ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਅਤੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਨਾ। ਤੇ ਸਿੱਖਾਂ ਨੂੰ ਅੰਮ੍ਰਿਤ ਛਕਾਉਣ ਦੇ ਨਾਲ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਸਿੰਘ ਅਤੇ ਕੌਰ ਦੀ ਪਛਾਣ ਦਿੱਤੀ, ਹੈ ਨਾ। ਤੇ ਇਸ ਜਗ੍ਹਾ 'ਤੇ ਬਹੁਤ ਯੁੱਧ ਹੋਇਆ ਪਹਾੜੀ ਰਾਜਿਆਂ ਨਾਲ ਤੇ ਉਹਨਾਂ 'ਚੋਂ ਪੰਜ ਪਿਆਰਿਆਂ ਦਾ ਜੋ ਇੱਥੇ ਚੰਗੀ ਤਰ੍ਹਾਂ ਇਹਨਾਂ ਨੇ ਵੇਰਵਾ ਪਾਇਆ ਹੋਇਆ, ਮਤਲਬ ਕਿ ਇਤਿਹਾਸ ਦੱਸਿਆ ਹੋਇਆ, ਉਹ ਕਿਹੜੇ ਕਬੀਲੇ 'ਚੋਂ ਸੀ ਜਾਂ ਕਿਹੜੀ ਜਾਤ ਨਾਲ ਸੰਬੰਧ ਰੱਖਦੇ ਸੀ, ਉਹ ਤੁਸੀਂ ਇੱਥੇ ਪੌਜ਼ ਕਰਕੇ ਪੜ੍ਹ ਸਕਦੇ ਹੋ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੇ ਤੁਹਾਨੂੰ ਵੀ ਕਰਾਉਣੇ ਆ ਨਾਲ ਨਾਲ ਦਰਸ਼ਨ ਬਈ। ਇਸ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ, ਜੋ ਕਿ ਭਾਈ ਜੈਤਾ ਜੀ ਦੁਆਰਾ ਆਪਣੀ ਜਾਨ ਦੀ ਪਰਵਾਹ ਨਾ ਕਰੇ ਬਿਨਾਂ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਲਿਆਂਦਾ ਗਿਆ ਸੀ। ਬਾਕੀ ਇਹ ਗੁਰੂ ਘਰ ਆਪਾਂ ਨੂੰ ਯਾਦ ਦਿਵਾਉਂਦਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਧਰਮ ਦੀ ਆਜ਼ਾਦੀ ਅਤੇ ਇਨਸਾਨੀਅਤ ਦੇ ਹੱਕ ਲਈ ਆਪਣੀ ਸ਼ਹਾਦਤ ਮਤਲਬ ਕਿ ਸੀਸ ਦਿੱਤਾ ਸੀ। ਕਿ ਜੇ ਆਪਣੇ ਤੋਂ ਕੋਈ ਗਲਤੀ ਹੁੰਦੀ ਤੁਸੀਂ ਇੱਥੇ ਪੌਜ਼ ਕਰਕੇ ਪੜ੍ਹ ਸਕਦੇ ਹੋ। ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ, ਜੋ ਕਿ ਤੁਹਾਨੂੰ ਦਿਖਾਉਣੇ ਆ, ਨਾਲ ਨਾਲ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਾਈ। ਇਸ ਸਥਾਨ 'ਤੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਸੀ, ਸਾਹਿਬ ਬਾਬਾ ਜੁਝਾਰ ਸਿੰਘ, ਬਾਬਾ ਫਤਿਹ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਦਾ। ਅਤੇ ਬਾਕੀ ਤੁਸੀਂ ਦਰਸ਼ਨ ਕਰ ਹੀ ਲਏ ਆ। ਅਤੇ ਇਸ ਸਥਾਨ 'ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਥੱਲੇ ਭੋਰਾ, ਜਿੱਥੇ ਕਿ ਆਪਾਂ ਨੂੰ ਵੀਡੀਓ ਵਗੈਰਾ ਨਹੀਂ ਬਣਾਉਣ ਦਿੱਤੀ, ਆਪਾਂ ਕੋਸ਼ਿਸ਼ ਜ਼ਰੂਰ ਕਰੀ ਸੀ। ਅਤੇ ਇਸ ਸਥਾਨ 'ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਭੋਰੇ ਵਿੱਚ ਬੈਠ ਕੇ ਪਾਠ ਪੂਜਾ ਅਤੇ ਧਿਆਨ ਲਾਉਂਦੇ ਸਨ, ਹੈ ਨਾ। ਅਤੇ ਬਾਕੀ ਵਧੀਆ ਗੁਰੂ ਘਰ, ਤੁਸੀਂ ਵੀ ਇੱਥੇ ਜ਼ਰੂਰ ਆਇਓ ਬਾਈ।
ਬੁੱਧ ਇਹ ਸ਼ੁੱਕਰਵਾਰ ਸ਼ੁੱਕਰਵਾਰ ਹੋ ਗਿਆ।
ਸ਼ੁੱਕਰਵਾਰ।
ਪਏ ਅਜੇ 3-4 ਦਿਨ।
ਉਹ ਬੁੱਧਵਾਰ ਹੀ ਜਾਣਾ ਹੈ।
4 ਦਿਨ ਪਏ ਹਾਂ।
ਬੁੱਧਵਾਰ ਜਾਣਾ। ਤੈਨੂੰ ਸਾਲਾ ਇਹ ਨਹੀਂ ਚੇਤਾ ਰਹਿੰਦਾ ਜਾਣਾ ਕਿਹੜੇ ਦਿਨ ਹੈ। ਇੱਕ ਦਿਨ ਮੈਂ ਗਿਆ।
ਮੈਂ ਬੈਠਾ, ਤੇਰਾ ਭਰਾ ਜਿੰਦਾ ਇਸੇ ਕੰਮਾਂ ਨੂੰ।
ਪਿਆ ਪਿਆ ਕੀ।
ਇਹ ਤਾਂ ਬਣ ਗਈ।
ਇਹ ਕਹਿੰਦਾ ਮੈਂ ਸਾਈਕਲ ਨਹੀਂ ਚੱਲਦਾ ਤੇ ਇਹ ਬਾਈ ਨਾਲ ਇੱਥੇ ਹੀ ਕੰਮ ਤੇ ਲੱਗ ਗਿਆ ਫੇਰ।
ਇਹ ਤਾਂ ਜ਼ਿਆਦਾ ਕਰਕੇ ਮੀਂਹ ਲੱਗਿਆ ਰਹਿੰਦਾ, ਮੀਂਹ
ਠੀਕ ਹੈ, ਸਵੇਰੇ ਸਵੇਰੇ 500 ਰੁਪਇਆ ਲਵਾ ਆਇਆ ਇਹਦਾ ਮੈਂ। ਆਪ ਨੂੰ ਪੈਸਿਆਂ ਦੀ ਵੀ ਲੋੜ ਪੈ ਗਈ ਸੀ ਤੇ ਤਾਂ ਕਰਕੇ ਦਵਿੰਦਰ ਕਹਿੰਦਾ ਮੈਂ ਟੇਲਰ ਹਾਂ, ਤੇ ਇਹਨੂੰ ਇੱਥੇ ਬਾਈ ਨਾਲ ਲਵਾ ਦਿੱਤਾ ਗਾ।
ਪੈਸੇ ਥੋੜੀ ਕਮੀ ਆ ਗਈ ਸੀ।
ਬਈ ਕਮੀ ਆ ਗਈ ਸੀ ਪੈਸਿਆਂ ਦੀ, ਕਿਉਂਕਿ ਸਫ਼ਰ ਲੰਮਾ ਆਪਣਾ ਬਾਈ, ਤਾਂ ਕਰਕੇ।
ਆਪਾਂ ਤਾਂ ਏਦਾਂ ਹੀ ਲਾ ਲਓ। ਆਹੀ ਹੈ। ਬੱਤੀ ਬਾਕੀ ਗੱਲ।
ਚੱਲ ਰੁਕਿਆ ਕਿਉਂ ਆ?
ਉਹ ਕੱਢ ਜਾ।
ਨਹੀਂ ਨਹੀਂ, ਚੱਲ ਠੀਕ ਹੈ ਬਾਈ। ਲੋਰ ਥੋੜੇ ਟਾਈਮ ਜੀ ਨੇ ਬਣਾ ਦੇਣੀ ਆ ਆਪਦੇ ਮੇਜ ਦੀ।
ਕੋਈ ਜਵਾਬ ਲੋਕਲ ਦਾ ਕੰਮ ਕਰਦੇ ਤੇ ਕੋਈ ਕਹਿੰਦਾ ਬਾਹਰ ਹੈ, ਕਿਹਦਾ ਨੰਬਰ ਬੰਦ, ਕੋਈ ਕਹਿੰਦਾ ਨਹੀਂ ਇੱਧਰ।
ਜਾਣ ਜਾਣ ਕੇ ਕੱਪੜੇ ਲੀੜੇ ਆਪਦੇ ਲੋਰਾਂ ਨੂੰ ਸੋਹਣਾ ਸੋਹਣਾ ਢੇੜਨੇ ਆ, ਕਿਉਂਕਿ ਆਪਣੇ ਨਾਲ ਟੇਲਰ ਸਾਹਿਬ ਨੇ। ਹੁਣੀ ਹੁਣੀ ਆਪਣੀ ਆਪ ਖੁਦ ਲੋਰ ਠੀਕ ਕਰਕੇ ਮੁੰਡਾ 50 ਰੁਪਏ ਬਚਾਉਂਦਾ ਹੋਇਆ ਤੇ ਹੁਣੀ ਵਾਪਸ ਕਮਰੇ ਵੱਲ ਨੂੰ ਜਾਂਦੇ ਹੁੰਦੇ ਆ। ਠੀਕ ਹੈ, ਬਈ 1 ਵਜੇ ਦੇ ਕਰੀਬ ਸਮਾਂ ਹੋ ਚੁੱਕਿਆ ਤੇ ਆਪਾਂ ਵਿਰਾਸਤ ਖਾਲਸਾ ਗਏ ਸੀ, ਜੋ ਕਿ ਅੱਜ 15 ਅਗਸਤ ਕਰਕੇ ਬੰਦ ਆ। ਤੇ ਬਾਕੀ ਆਪਾਂ ਨੂੰ ਕਮਰਾ ਵੀ ਇੱਕ ਦਿਨ ਵਾਸਤੇ ਦਿੱਤਾ ਸੀ ਨਾ। ਤੇ ਬਾਕੀ ਹੁਣ ਆਪਾਂ ਚਾਹ ਚੂ ਪੀ ਲਈ, ਪੀ ਜਾਂਦੇ ਹੈਗੇ ਹਨਾ। ਅੱਛਾ, ਪੀ ਨਹੀਂ ਲਈ, ਪੀ ਜਾਂਦੇ ਆ। ਤੇ ਸਾਈਕਲ ਵਗੈਰਾ ਆਪਣੇ ਸਾਹਮਣੇ ਹੀ ਖੜੇ ਆ। ਮੀਂਹ ਦਾ ਮਾਹੌਲ ਹੋਇਆ ਪਿਆ ਤੇ ਇਹਨੂੰ ਵੀਡੀਓ ਕਾਲ ਤੋਂ ਵਿਹਲ ਨਹੀਂ ਮਿਲਦੀ, ਇਹਨੂੰ ਕਿਸੇ ਨਾ ਕਿਸੇ ਦੀ ਆਈ ਰਹਿੰਦੀ ਆ। ਤੁਹਾਡੇ ਭਾਈ ਦਾ ਤੁਹਾਨੂੰ ਪਤਾ ਹੀ ਆ।
@punjabi.musafir1।
ਚਾਹ ਪੀ ਕੇ ਆਪਾਂ ਅੱਜ ਕੀਰਤਪੁਰ ਸਾਹਿਬ ਜਾਵਾਂਗੇ ਤੇ ਉੱਥੇ ਰੁਕਾਂਗੇ ਸਾਰਾ ਦਿਨ। ਸਵੇਰ ਦੀ ਚਾਹ ਨਹੀਂ ਪੀਤੀ ਸੀ, ਸਰੀਰ ਸੈੱਟ ਨਹੀਂ ਸੀ, ਤੇ ਹੁਣ ਚਾਹ ਚੂ ਪੀ ਲਈ, ਪੀ ਜਾਂਦੇ ਆ ਤੇ ਅੱਗੇ ਵਧਾਂਗੇ ਹੌਲੀ ਹੌਲੀ।
ਨਹੀਂ, ਉਹ ਪਤਾ ਕੀ ਆ, ਉਹ ਯਾਰ ਆਪਦੇ ਲਿਖਿਆ ਸੀਗਾ।
ਚੱਲ ਪਏ ਸੀਗੇ ਬਾਈ ਚਾਹ ਚੂ ਪੀ ਕੇ ਤੇ ਪਹੁੰਚਣ ਵਾਲੇ ਕੀਰਤਪੁਰ ਸਾਹਿਬ, ਕਿਉਂਕਿ ਮੈਨੂੰ ਲੱਗਦਾ ਇੱਥੋਂ 7-8 ਕਿਲੋਮੀਟਰ ਹੀ ਦੂਰ ਸੀ। ਬਾਕੀ ਮਾੜੀਆਂ ਮਾੜੀਆਂ ਕਣੀਆਂ ਆਈਆਂ ਵੀ ਪੈਣ ਲੱਗ ਗਈਆਂ, ਬਾਕੀ ਮਾੜੀਆਂ ਮੋਟੀਆਂ ਕਣੀਆਂ ਪੈਣ ਲੱਗ ਗਈਆਂ ਨੇ ਤੇ ਸਮਾਨ ਆਪਣਾ ਢਕਿਆ ਹੋਇਆ। ਸਹੀ ਆ, ਵਧੀਆ ਜਾਈ ਜਾਂਦੇ ਆ। ਆਪਾਂ 15 ਤੋਂ 17 ਦਿਨਾਂ ਦੇ ਵਿੱਚ ਪਟਨਾ ਸਾਹਿਬ ਪਹੁੰਚ ਜਾਂਗੇ। ਤੇ ਆਪਣੇ ਵੱਧ ਤੋਂ ਵੱਧ ਯਾਰਾਂ ਬੇਲੀਆਂ ਨੂੰ, ਘਰਦਿਆਂ ਨੂੰ ਆਪਣੇ ਨਾਲ ਜੁੜਨ, ਸਫ਼ਰ ਦੇਖਣ ਆਪਣਾ, ਹਨਾ, ਤਾਂ ਜੋ ਜਦੋਂ ਤੁਸੀਂ ਵੀ ਸ਼ੁਰੂ ਕਰਨਾ ਤੁਹਾਨੂੰ ਵੀ ਰਾਹ 'ਚ ਕੋਈ ਦਿੱਕਤ ਨਾ ਆਵੇ।
ਚੱਕ ਕੇ ਬੈਠਾ ਹੀ ਮੈਂ।
ਵੀਡੀਓ ਵਗੈਰਾ ਤੇ ਫੋਟੋਆਂ ਖਿੱਚ ਕੇ ਕੁਛ ਕੁ ਵਧੀਆ ਜਿਹਾ ਵਿਊ ਦੇਖ ਕੇ ਸਾਰਾ ਆਪਣਾ ਕੰਮ ਹੋ ਚੁੱਕਿਆ ਪੂਰਾ। ਤੇ ਆਹ ਖੜੇ ਸਾਈਕਲ ਤੇ ਹੁਣ ਆਪਾਂ ਚੱਲਣ ਦੀ ਤਿਆਰੀ 'ਚ ਆ। ਚੱਲ ਬਈ ਚੱਲ ਗਏ। ਪਹਿਲਾਂ ਅਸੀਂ ਉੱਪਰ ਖੜੇ ਸੀਗੇ, ਮੈਨੂੰ ਉੱਥੇ ਸਹੀ ਜਿਹਾ ਨਹੀਂ ਲੱਗਾ, ਮੈਂ ਕਿਹਾ ਯਾਰ ਹੋਰ ਵੀ ਆਪਾਂ ਵਧੀਆ ਸ਼ਾਟਸ ਲੈ ਸਕਦੇ ਆ। ਤੇ ਫੇਰ ਤੁਹਾਡੇ ਭਾਈ ਹੋਰੀ ਆਏ ਥੱਲੇ। ਭਾਈ ਥੱਲੇ ਤੁਸੀਂ ਮਾਹੌਲ ਦੇਖ ਹੀ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ। ਸਾਈਕਲ ਆਪਾਂ ਖੜਾ ਸੀ ਉੱਧਰ ਤੇ ਹੁਣ ਆਪਾਂ ਚੱਲਦੇ ਆਂ। ਚੱਲੀਏ ਬਾਈ?
ਚੱਲ ਬਈ ਚੱਲ।
ਓਕੇ ਚੱਲ ਬਾਈ। ਸਾਈਕਲ ਆਪਾਂ ਇੱਥੇ ਖੜਾ ਗਏ ਸੀ ਤੇ ਆਪਾਂ ਚੱਲ ਗਏ ਸੀ ਉਧਰ ਨੂੰ, ਠੀਕ ਹੈ। ਤੇ ਹੁਣ ਆਪਾਂ ਆ ਚੁੱਕੇ ਆ ਵਾਪਸ ਤੇ ਦੁਬਾਰੇ ਜਾਂਦੇ ਆ ਹਨਾ। ਚਲੋ ਵਧੀਆ ਸੀ, ਸੋਹਣਾ ਲੱਗਿਆ ਉੱਥੇ ਵੀ ਜਾ ਕੇ। ਓ ਹੋ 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 ਹੋ, ਇਹ ਨਾ ਤਿਲਕਦਾ ਬਈ, ਵਧੀਆ ਚੱਲਿਆ ਜਾਂਦਾ, ਵਧੀਆ ਤੁਰਿਆ ਜਾਂਦਾ, ਕੋਈ ਇਹਨੂੰ ਚੜ੍ਹਾਈ ਤਾਂ ਹੀ ਮਤਲਬ ਨਹੀਂ। ਦੇਖੋ ਤੁਸੀਂ ਹੁਣ ਆਪ ਹੀ ਜਾਣਾ ਹੈ ਨਹੀਂ।
ਦੇਖੋ, ਆਰਾਮ ਨਾਲ ਆਪਾਂ ਉੱਪਰ ਆ ਗਏ, ਕੋਈ ਆਪਣਾ ਦਮ ਨਹੀਂ ਚੜਿਆ, ਕੁਛ ਨਹੀਂ ਹੋਇਆ। ਬਾਕੀ ਵਿਊ ਬਹੁਤ ਹੀ ਜ਼ਿਆਦਾ ਬਈ ਵਧੀਆ ਹੈ ਤੇ ਅਸੀਂ ਜਿੱਥੇ ਜੀ ਕਰਦਾ ਰੋਕ ਲੈਂਦੇ ਹਾਂ। ਗੱਡੀ ਦਾ ਕੋਈ ਇੰਨਾ ਸੁੱਖ ਨਹੀਂ, ਚੱਲ ਬੰਦਾ ਆਰਾਮ ਨਾਲ ਬਹਿ ਕੇ ਚੱਲ ਤਾਂ ਜਾਂਦਾ ਆਪਦੇ, ਚਲੋ ਸਪੀਡ ਦੇ ਕਾਰਨ ਟਿਕਾਣੇ ਤੇ ਪਹੁੰਚ ਜਾਂਦਾ, ਪਰ ਇਹਨਾਂ ਦਾ ਅੱਡ ਹੀ ਨਜ਼ਾਰਾ ਹੈ। ਇਹ ਜਿੱਥੇ ਮਰਜ਼ੀ ਰੋਕੋ, ਵੀਡੀਓ ਜਾਂ ਕੁਝ ਮਰਜ਼ੀ ਖਾਓ ਪੀਓ, ਨਾ ਇਹਦੇ 'ਚ ਤੇਲ ਪੈਣਾ, ਖੁਦ ਪਾਣੀ ਪੀਓ ਤੇ ਚਲਾਓ, ਬਸ ਆਹ ਕੰਮ ਹੈ ਇਹਨਾਂ ਦਾ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਆਪਾਂ ਵਧੀਆ ਅੱਜ ਘੁੰਮੀ ਫਿਰੀ ਜਾਂਦੇ ਆ ਹਨਾ, ਪੂਰਾ ਨਜ਼ਾਰਾ, ਇੱਕ ਨੰਬਰ ਮਾਹੌਲ ਆ।
ਪੂਰਾ ਨਜ਼ਾਰਾ ਹੈ। 10 ਕਿਲੋਮੀਟਰ ਸਾਈਕਲ ਚਲਾਇਆ ਹੋਊਗਾ, ਚਾਰ ਵਾਰੀ ਰੁਕ ਗਏ ਰਾਹ 'ਚ।
ਔਰ ਅੱਜ ਦੇਖਦੇ ਆ ਕਿੱਥੋਂ ਕੁ ਤਾਈਂ ਪਹੁੰਚਦੇ ਆ। ਚੰਡੀਗੜ੍ਹ ਤਾਂ ਨਹੀਂ ਪਹੁੰਚਿਆ ਜਾਣਾ, ਬਾਕੀ ਚਲੋ ਕੋਸ਼ਿਸ਼ ਜ਼ਰੂਰ ਕਰਾਂਗੇ। ਤੂੰ ਦੇਖੋ ਤੁਸੀਂ ਵੀ ਬਹੁਤ ਸੋਹਣਾ ਨਹਿਰ ਦਾ ਵੀ, ਤੇ ਬਾਕੀ ਸ਼ਾਇਦ ਅੱਜ ਚੰਡੀਗੜ੍ਹ ਤਾਂ ਨਹੀਂ ਪਹੁੰਚਿਆ ਜਾਣਾ, ਪਰ ਟਰਾਈ ਜ਼ਰੂਰ ਕਰਾਂਗੇ। ਬਾਕੀ ਬਾਈ ਰੂਪਨਗਰ ਤੋਂ ਆਪਾਂ 6 ਕਿਲੋਮੀਟਰ ਪਿੱਛੇ ਆ ਤੇ 20 ਕੁ ਮਿੰਟਾਂ ਤਾਈਂ ਪਹੁੰਚ ਜਾਂਗੇ ਹੌਲੀ ਹੌਲੀ। ਬਾਕੀ ਤੁਸੀਂ ਪਹਿਲਾਂ ਵਿਊ ਚੈੱਕ ਕਰੋ, ਬਹੁਤ ਸੋਹਣਾ ਆ ਰਿਹਾ ਸੀ, ਇਹੀ ਦੇਖ ਕੇ ਰੁਕ ਜਾਂਦੇ ਆ ਹਰ ਥਾਂ, ਜਿੱਥੇ ਜੀ ਕਰਦਾ ਉੱਥੇ ਸੋਹਣਾ ਜਿਹਾ ਲੱਗਦਾ, ਹਰੇਕ ਥਾਂ ਗੱਡੀ ਰੋਕ ਲਈਦੀ ਆਪਾਂ। ਬਾਕੀ ਸਾਈਕਲ ਆ ਖੜੇ ਆ, ਬੋਤਲਾਂ ਖਾਲੀ ਹੋ ਗਈਆਂ ਸੀਗੀਆਂ ਤੇ ਭਰ ਲਈਏ ਮਸਾਂ, ਪਾਣੀ ਹੈ ਨਹੀਂ ਸੀ ਉਹਦੇ ਕੋਲ ਤਾਂ ਹੈਗਾ ਯਾਰ, ਦੋ ਬੋਤਲਾਂ ਹੈਗੀਆਂ ਸੀ, ਤੁਹਾਡੇ ਭਾਈ ਕੋਲੇ ਹੈ ਨਹੀਂ ਸੀ। ਮੈਂ ਪਹੁੰਚਣ ਵਾਲੇ ਆਪਣਾ 30 ਕਿਲੋਮੀਟਰ ਹੈਗਾ ਬਈ ਚੰਡੀਗੜ੍ਹ। ਉੱਥੇ ਦੇਖਦੇ ਆ ਕੋਈ ਯਾਰ ਦੋਸਤ ਕੋਲੇ ਜਾਂ ਗੁਰੂ ਘਰ ਰੁਕਦੇ ਆ। ਦੋਨੇ ਭਰ ਲੀਆਂ ਨੇ ਬੋਤਲਾਂ ਤੇ again we are on route.
ਹੈਰੀਟੇਜ ਹਵੇਲੀ। ਤੇ ਬਾਕੀ ਸਲੋ ਸਲੋ ਜਾਵਾਂਗੇ ਤੇ ਸਲੋ ਸਲੋ ਆਵਾਂਗੇ। ਬਾਕੀ 20 ਬਾਈਕ ਦੀ ਸਪੀਡ ਹੁਣ ਨਾਰਮਲੀ ਲੱਗਦੀ ਆ ਆਪਾਂ ਨੂੰ, ਕਿਉਂਕਿ ਉਹ ਜਿਹਾ ਸੁਭਾਅ ਪੈ ਜਾਂਦਾ ਬਈ ਸਾਈਕਲ ਤੇ, ਹਨਾ। ਕੋਈ ਦਿੱਕਤ ਪਰੇਸ਼ਾਨੀ ਵੀ ਨਹੀਂ ਆ ਰਹੀ, ਜਿੱਥੇ ਜੀ ਕਰਦਾ ਰੋਕਦੇ ਆ, ਪਾਣੀ ਪੂਣੀ ਪੀਦਾ ਫੇਰ ਚੱਲ ਪਈਦਾ, ਚਾਹ ਪੀਦੀ ਆ ਫੇਰ ਚੱਲ ਪਈਦਾ। ਤੇ ਲੈ ਬਈ ਤੇਰੀ ਬੋਤਲ,
ਧੰਨਵਾਦ ਬਾਈ।
ਮੈਂ ਵੀ ਟੰਗਾ।
ਹਾਂ ਹਾਂ, ਚੱਲ ਬਈ ਚੱਲ ਚੱਲ।
ਤੇ ਚੱਲੀਏ, ਫੋਨ ਆਇਆ ਠੀਕ ਆ।
ਹਾਂ, ਅਨੰਦਪੁਰ ਸਾਹਿਬ ਅਸੀਂ ਆ ਗਏ।
ਤੇ ਬਾਕੀ ਬਾਈ ਚੱਲਦੇ ਆ, ਬਾਕੀ ਕਰਦੇ ਆ ਰਾਹ 'ਚ ਗੱਲਾਂ ਬਾਤਾਂ।
ਆਏਗਾ ਬੱਸ ਲਾਇਆ ਸੀ, ਬੱਸ ਥੋੜਾ ਲੇਟ ਹੋ ਗਏ ਤੇ ਫਿਰ ਅਸੀਂ ਰੁਕ ਗਏ 20 ਕਿਲੋਮੀਟਰ ਪਿੱਛੇ ਰੁਕ ਗਏ ਸੀਗੇ ਅਸੀਂ। ਫਿਰ ਅਸੀਂ ਕੱਲ੍ਹ 12:30 ਵਜੇ ਆ ਗਏ, 20 ਕਿਲੋਮੀਟਰ 2 ਘੰਟੇ ਆ ਗਏ ਤੇ ਕਰਦੇ
ਅੱਜ ਤੇ ਆਪਣੇ ਉਹੀ ਰੂਟ ਤੇ ਚੱਲਦੇ ਆ ਅੱਗੇ ਵੱਲ ਨੂੰ। ਤੇ ਚੰਡੀਗੜ੍ਹ 30 ਕਿਲੋਮੀਟਰ ਰਹਿ ਗਿਆ ਤੇ ਪਹੁੰਚ ਜਾਵਾਂਗੇ ਅੱਜ ਬਾਈ। ਹੋ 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 ਹੋ। ਤੇ ਰਾਤ ਬਹੁਤ ਹੋ ਚੁੱਕੀ ਸੀ ਬਈ, ਮੰਨ ਕੇ ਚੱਲ ਵੀ ਹਨੇਰਾ ਬਹੁਤ ਹੋ ਗਿਆ ਸੀ ਸਾਨੂੰ, ਤਾਂ ਕਰਕੇ ਕੋਈ ਵੀਡੀਓ ਵਾਡੀਓ ਬਣਾਈ ਨਹੀਂ ਗਈ, ਕਿਉਂਕਿ ਰਾਹ 'ਚ ਚੋਰ ਉਚੱਕੇ ਬਹੁਤ ਨੇ, ਕਿਉਂਕਿ ਆਪਣੇ ਤੁਹਾਡੇ ਭਾਈ ਨਾਲ ਪਹਿਲਾਂ ਵੀ ਇੱਕ ਹੈਪਨਿੰਗ ਹੋ ਕੇ ਹਟੀ ਆ। ਤੇ ਹੁਣ ਅਸੀਂ ਕਮਰਾ ਲੈ ਲਿਆ, ਚੰਡੀਗੜ੍ਹ ਪਹੁੰਚ ਗਏ ਸੀ, ਹੋਮਲੈਂਡ ਦੇ ਸਾਹਮਣੇ ਸੁਹਾਣਾ ਸਾਹਿਬ ਗੁਰਦੁਆਰਾ ਜਿਹੜਾ ਉੱਥੇ। ਤੇ ਬਾਕੀ ਸਮਾਨ ਵਗੈਰਾ ਅਸੀਂ ਕਮਰੇ 'ਚ ਰੱਖੇ ਆਏ ਆ। ਹੁਣ ਜਾ ਕੇ ਲੰਗਰ ਪ੍ਰਸ਼ਾਦਾ ਛਕਦੇ ਹਾਂ, ਫਿਰ ਆ ਕੇ ਨਹਾ ਕੇ ਫੇਰ ਸੌਵਾਂਗੇ ਭਾਈ। ਫਿਰ ਕੱਲ੍ਹ ਨੂੰ ਆਪਾਂ ਅੱਗੇ ਵੀ ਜਾਣਾ। ਤੇ ਸਾਈਕਲ ਆਪਾਂ ਲਾਤੇ ਸੀਗੇ, ਇੱਧਰ ਲਾਤੇ ਸੀ ਸਾਈਕਲ, ਤਾਂ ਜੋ ਕੋਈ ਛੇੜਖਾਨੀ ਨਾ ਕਰੇ। ਬਾਕੀ ਸ਼ਾਇਦ ਲੰਗਰ ਮਿਲਣ ਦੇ ਚਾਂਸ ਮੈਨੂੰ 50-50 ਲੱਗ ਰਹੇ ਨੇ, ਵੀ ਆ ਕੇ ਦੇਖਦੇ ਹਾਂ, ਨਹੀਂ ਫਿਰ ਚੁੱਪ ਕਰਕੇ ਬਾਹਰੋਂ ਕੁਛ ਰਗੜ ਆਵਾਂਗੇ।
ਬਾਕੀ ਕੱਲ੍ਹ ਨੂੰ ਆਪਾਂ ਮਾਈਕ ਵਗੈਰਾ ਦੇਖਦੇ ਹਾਂ, ਇੱਥੋਂ ਮਿਲ ਜੂਗਾ, ਕਿਉਂਕਿ ਉੱਧਰ ਪਤਾ ਕੀਤਾ ਸੀ, ਉੱਧਰ ਦੁਕਾਨਾਂ 'ਤੇ ਰੱਖਦੇ ਨਹੀਂ ਜ਼ਿਆਦਾ, ਅਤੇ ਵਧੀਆ ਵੋਇਸ ਦਾ ਵੀ ਵਧੀਆ ਇੰਤਜ਼ਾਮ ਹੋ ਜਾ ਕਰੂਗਾ। ਸਹੀ ਗੱਲ ਹੋਈ ਜਿਹੜੀ ਆਪਾਂ ਬਲੌਗ ਪਹਿਲਾਂ ਬੋਲੀ ਸੀ, ਆਪਾਂ ਕਿਹਾ ਸੀ 50-50 ਚਾਂਸ ਆ, ਜਦੋਂ ਜਾ ਕੇ ਦੇਖਿਆ ਉੱਥੇ ਜ਼ੀਰੋ ਹੀ ਚਾਂਸ ਸੀ। ਸਾਰਾ ਲੰਗਰ ਪਾਣੀ ਵਰਤ ਚੁੱਕਿਆ ਸੀ, ਆਪਣੇ ਹਿੱਸੇ ਦਾ ਹੈ ਨਹੀਂ ਸੀ ਅੱਜ ਬਣਿਆ ਹੋਇਆ ਉੱਥੇ। ਫਿਰ ਆਪਾਂ ਹੁਣ ਬਾਹਰ ਦੇਖਦੇ ਹਾਂ ਕਿਤੇ ਜੇ ਕੁਛ ਖਾਣ ਨੂੰ ਉਹੀ ਲਪੇਟ ਸਕਦੇ ਹੋਏ।
ਹੂੰ।
ਤੇ
ਢਾਬਾ ਆ ਗਿਆ।
ਸਹੀ ਆ, ਢਾਬਾ ਹੈਗਾ, ਦੇਖਦੇ ਆ ਚੱਲ ਕੀ ਬਣਦਾ। ਪਿਆ ਨਹੀਂ ਤੁਹਾਡੇ ਭਾਈਆਂ ਨੂੰ। ਹਾਰ ਕੇ ਬਰਗਰ ਵਾਲੀ ਰੇਹੜੀ ਨਜ਼ਰ ਆਈ ਆ, ਮੈਂ ਤਾਂ ਬਣਵਾਈ ਜਾਂਦੇ ਆ ਭਾਈ ਔਖੇ ਔਖੇ ਜੇ ਟਿੱਕੀਆਂ ਗਰਮ ਗਰਮ ਤੇ ਲਾਈ ਜਾਂਦਾ ਟਾਈਮ। ਐਵੇਂ ਆਪਣਾ ਖੁੱਡਾ ਰੜਿਆ ਪਿਆ ਫੁੱਲ। ਬਾਕੀ ਵਧੀਆ ਚੱਲ ਆਸੇ ਪਾਸੇ ਤੁਰੇ ਫਿਰਦੇ ਆ, ਮਾਹੌਲ ਬਹੁਤ ਖਰਾਬ ਆ ਅੱਜ ਕੱਲ੍ਹ ਦੀ ਨੌਜਵਾਨੀ ਦਾ। ਅੱਧੀ ਰਾਤ ਨੂੰ ਆਹ ਚੀਜ਼ ਖਾਣੀ ਮਾੜੀ ਹੁੰਦੀ ਆ, ਪਰ ਕੀ ਕਰ ਸਕਦੇ ਆ ਬਈ। ਵਧੀਆ ਓਕੇ ਆ ਸਾਰਾ ਮਾਹੌਲ, ਆਸੇ ਪਾਸੇ ਦੇਖੀ ਜਾਂਦੇ ਆ, ਤੁਸੀਂ ਵੀ ਦੇਖ ਲਓ। ਹਾਂਜੀ ਬਾਈ, ਸਭ ਤੋਂ ਪਹਿਲਾਂ ਤਾਂ ਆਪਣੇ ਜੱਸੂ ਭਰਾ ਦਾ ਸਭ ਤੋਂ ਬਹੁਤ ਧੰਨਵਾਦ, ਕਿਉਂਕਿ ਲੰਗਰ ਹਾਲ ਬੰਦ ਹੋਣ ਕਰਕੇ ਆਪਾਂ ਪ੍ਰਸ਼ਾਦਾ ਛਕਣ ਕੰਨੀਓ ਰਹਿ ਗਏ ਸੀ। ਅਤੇ ਉਹ ਬਾਈ ਨੇ ਚੱਲ ਆਪਣੇ ਯਾਰਾਂ ਬੇਲੀਆਂ ਨੂੰ ਫੋਨ ਕਰਕੇ ਆਪਾਂ ਨੂੰ ਨਾ ਲੈ ਕੇ ਗਏ ਚੜ੍ਹਾ ਕੇ ਅਤੇ ਰੋਟੀ ਪਾਣੀ ਖਵਾ ਕੇ ਵਧੀਆ ਛੱਡ ਕੇ ਗਏ। ਅੱਜ ਦੇ ਟਾਈਮ 'ਤੇ ਬਾਕੀ ਵੀ ਇੰਨਾ ਕੌਣ ਕਰਦਾ। ਅਤੇ ਬਾਕੀ ਆਪਾਂ ਕੱਲ੍ਹ ਨੂੰ ਪਾਣੀਪਤ ਵੱਲੀ ਕੁਰੂਕਸ਼ੇਤਰ ਵੱਲੀ ਨਿਕਲਣਾ। ਅਤੇ 12 ਵੱਜ ਚੁੱਕੇ ਆ, ਇਹ ਸੌਂ ਗਿਆ। ਠੀਕ ਹੈ। ਬਾਕੀ ਬਈ ਕੁਛ ਕੁ ਗੱਲਾਂ ਆਪਾਂ ਤੋਂ ਚੰਗੀ ਤਰ੍ਹਾਂ ਨਹੀਂ ਦੱਸੀਆਂ ਜਾਂਦੀਆਂ, ਤਾਂ ਕਰਕੇ ਆਪਣੀ ਮਾਫੀ ਮੰਗਦੇ ਹਾਂ। ਜੇ ਕੋਈ ਗਲਤੀ ਮਲਤੀ ਹੁੰਦੀ ਹੈ ਜ਼ਰੂਰ ਮਾਫ ਕਰਿਓ। ਅਤੇ ਬਾਕੀ ਮਿਲਦੇ ਹਾਂ ਬਈ ਕੱਲ੍ਹ।